ਮੇਰਾ ਨਾਮ ਵਿਸ਼ਾਲ ਹੈ ਜੀ।
ਸਰ, ਇਹ ਜਿਹੜੀ ਇੱਥੇ ਘਟਨਾ ਵਾਪਰੀ ਹੈ ਚੰਦਨ ਨਗਰ ਅੰਡਰ ਬ੍ਰਿਜ ਦੇ ਵਿੱਚ, ਇਹ ਕੀ ਹਾ- ਹਾਦਸਾ ਹੋਇਆ ਸਰ ਇੱਥੇ?
ਹਾਂਜੀ ਸਰ, ਇੱਥੋਂ ਨਾ ਟਰੱਕ ਨਿਕਲ ਰਿਹਾ ਸੀ, ਮੇਰੀ ਗੱਲ ਉਹ ਟਰੱਕ ਸ਼ਾਇਦ ਆਪਣਾ ਕੋਈ ਸ਼ੰਗ ਧਾਰਮਿਕ ਜਗ੍ਹਾ ਤੇ ਜਾ ਰਿਹਾ ਸੀਗਾ ਤੇ ਉਹਨਾਂ ਨੇ ਟਰੱਕ, ਉਹ ਡਰਾਈਵਰ ਨੇ ਟਰੱਕ ਦੇ ਉੱਤੇ ਦੇਖਿਆ ਨਹੀਂ ਤੇ ਟਰੱਕ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ ਤੇ ਬੰਦੇ ਉੱਪਰ ਸੁੱਤੇ ਹੋਏ ਸੀਗੇ ਤੇ ਉਹ ਬੰਦੇ ਨਾਲ ਕੰਧ ਦੇ ਲੱਗ ਗਏ ਬਿਲਕੁਲ।
ਤਾਂ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਨੁਕਸਾਨ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਮੁੰਡੇ ਘਾਇਲ ਜ਼ਿਆਦਾ ਹੋਏ ਆ, ਸੱਟਾਂ ਕਾਫੀਆਂ ਲੱਗੀਆਂ ਉਹਨਾਂ ਦੇ।
ਇਸ ਟਾਈਮ ਉਹ ਜਿਹੜੇ ਘਾਇਲ ਹੋਏ ਨੇ, ਉਹ ਬੰਦੇ ਕਿੱਥੇ ਨੇ?
ਉਹ ਬੰਦੇ ਸਿਵਲ ਹਸਪਤਾਲ ਹੈ।
ਤਾਂ ਸਰ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਵੱਲੋਂ ਜਿਹੜਾ ਕਿ ਨਗਰ ਨਿਗਮ ਵੱਲੋਂ ਜਿਹੜਾ ਕਿ ਚੰਦਨ ਨਗਰ ਦਾ ਜਿਹੜਾ ਅੰਡਰ ਬ੍ਰਿਜ ਹੈ, ਜਿੱਥੇ ਕਿ ਦੋਨਾਂ ਪਾਸੇ ਅ, ਇੰਨੀ ਜਿਹੜੀ ਕਿ ਪਬਲਿਕ ਇੱਥੋਂ ਰੋਜ਼ ਨਿਕਲ ਕੇ ਜਾਂਦੀ ਹੈ, ਕਿ ਜਿਹੜੇ ਕਿ ਐਂਗਲ ਲੱਗੇ ਹੁੰਦੇ, ਹੈਵੀ ਗੱਡੀਆਂ ਦਾ ਆਣਾ ਇਸ ਤਰੀ ਇਸ ਤਰਫ ਮਨਾ ਹੈ?
ਮੈਂ ਕਹਿੰਦਾ ਹੈਵੀ ਗੱਡੀਆਂ ਇੱਧਰੋਂ ਲੰਘਣੀ ਨਹੀਂ ਚਾਹੀਦੀਆਂ। ਕੋਈ ਐਂਗਲ ਲਾ ਦੇਣ ਜਾਂ ਕੁਛ ਲਿਖ ਕੇ ਲਾ ਦੇਣ, ਮੈਂ ਕਹਿੰਦਾ ਤਾਂ ਬੰਦੇ ਮਤਲਬ ਬਚ ਹੀ ਜਾਵੇ ਅਗਲਾ ਕਿ ਟਰੱਕ, ਵੱਡੇ ਵੱਡੇ ਟਰੱਕ ਇੱਧਰੋਂ ਨਿਕਲਣ ਹੀ ਨਾ।
ਕੋਈ ਪੁਲਿਸ ਪ੍ਰਸ਼ਾਸਨ ਵਗੈਰਾ ਇੱਥੇ ਪਹੁੰਚਿਆ ਵਾ?
ਕੋਈ ਵੀ ਨਹੀਂ ਪਹੁੰਚਿਆ। ਕਹਿੰਦੇ ਕਾਫੀ ਜਣਿਆਂ ਨੂੰ ਫੋਨ ਕੀਤਾ ਸੀ, ਪਰ ਕੋਈ ਵੀ ਨਹੀਂ ਪਹੁੰਚਿਆ।
ਸਰ, ਕੀ ਨਾਮ ਆਪਣਾ?
ਹਾਂ ਸਰ, ਨਾ ਮੇਰਾ ਨਾਮ ਗੋਪਾਲ ਆ, ਮੈਂ ਮੁਹੱਲਾ ਕਰਾੜਖਾਂ ਨਿਵਾਸੀ ਦਾ ਰਹਿਣ ਵਾਲਾ ਹਾਂ। ਸਰ, ਅੱਜ ਤੋਂ ਦੋ ਘੰਟੇ ਪਹਿਲਾਂ ਮਤਲਬ ਕਿ ਇਹ ਟਰੱਕ ਅਮਰਨਾਥ ਸ਼੍ਰੀ Amarnath Yatra ਵਾਸਤੇ ਇਹ ਜਾਣ ਨੂੰ ਅੰਡਰਬ੍ਰਿਜ ਤੋਂ ਲੰਘਦਾ ਪਿਆ ਸੀ। ਇਹ ਡਰਾਈਵਰ ਵਿਚਾਰੇ ਦੀ ਕੋਈ ਗਲਤੀ ਨਹੀਂ। ਉੱਥੇ ਵੀ ਸਰ ਬੈਰੀਕੇਡ ਕੋਈ ਵੀ ਫੋਰ ਜਿਹੜਾ ਪਿੱਲਰ ਕੋਈ ਲੱਗਿਆ ਨਹੀਂ ਹੋਇਆ ਤਾਂ ਕਿ ਟਰੱਕ ਨਾ ਲੰਘ ਸਕੇ। ਸੋਢਲ ਵੱਲੋਂ ਵੀ ਆਉਂਦੇ, ਉੱਧਰ ਵੀ ਸਰ ਪਿੱਲਰ ਟੁੱਟਿਆ ਆ। ਤੁਸੀਂ ਆਪ ਵੀ ਸਰ ਰੈਗੂਲਰ ਆਉਂਦੇ ਜਾਂਦੇ ਹੋ।
ਕਿੰਨੀ ਦੇਰ ਤੋਂ ਪਿੱਲਰ ਟੁੱਟੇ ਹੋਏ ਆ ਸਰ?
ਸਰ, ਇਹ ਤੇ ਕਾਫੀ ਮਹੀਨੇ ਹੋ ਗਏ ਮੈਨੂੰ ਦੇਖਦੇ, ਇਹ ਤੇ ਸਰ ਮਹੀਨਾ ਹੀ ਹੋ ਗਿਆ। ਇਹ ਤੇ ਉੱਧਰਲਾ ਜਿਹੜਾ ਸੋਢਲ ਵੱਲੋਂ ਆਉਂਦੇ ਸਰ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ।
ਕੋਈ ਜਾਨੀ ਮਾਨੀ ਨੁਕਸਾਨ ਤੇ ਨਹੀਂ ਹੋਇਆ ਹੈਗਾ ਸਰ ਇੱਥੇ?
ਸੋਢਲ ਵੱਲੋਂ ਜਿਹੜਾ ਜਿਹੜਾ ਟਰੱਕ ਥੱਲੇ ਜਿਹੜੇ ਆਏ ਸੀਗੇ, ਉਹ ਵਿਚਾਰਿਆਂ ਨੂੰ ਸਿਵਲ ਹਸਪੀਟਲ ਲੈ ਗਏ ਆ। ਚਲੋ ਫਿਰ ਵੀ ਸਾਰੇ ਮਹੱਲੇ ਨਿਵਾਸੀਆਂ ਨੇ ਸਾਰੇ ਰਲ ਕੇ ਜੋ ਵੀ ਟਰੱਕ ਦੇ ਟਰੱਕ ਦੇ ਥੱਲੇ ਜੈਕ ਲਾ ਕੇ ਸਾਰਿਆਂ ਨੂੰ ਜੋ ਵੀ ਟਰੱਕ ਦੇ ਟਾਇਰ ਦੀ ਹਵਾ ਕੱਢ ਕੇ ਸਾਰਿਆਂ ਨੂੰ ਟਰੱਕ ਲੂਜ਼ ਕਰਕੇ ਟਰੱਕ ਨੂੰ ਹੁਣ ਅੰਡਰ ਬ੍ਰਿਜ ਤੇ ਜਿਹੜਾ ਫਸਿਆ ਸੀ ਉਹਨੂੰ ਬਾਹਰ ਕਢਾਇਆ ਤੇ ਟਰੱਕ ਅਸੀਂ ਬੈਕ ਕਰਵਾ ਕੇ ਹੁਣ ਬੈਕ ਕਰਵਾਉਂਦੇ ਪਏ ਆ। ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ, ਡਰਾਈਵਰ ਵੀ ਠੀਕ ਆ ਸਾਰੀ ਆਪਣੀ।
ਇਸ ਚੀਜ਼ ਨੂੰ ਤੁਸੀਂ ਕਿੱਦਾਂ ਸਮਝਦੇ ਹੋ ਸਰ? ਇਹ- ਇਹ- ਇਸ ਚੀਜ਼ ਨੂੰ ਅਣਗਹਿਲੀ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਸਰ, ਇਹ ਤਾਂ ਕਾਰਪੋਰੇਸ਼ਨ ਦੀ ਗਲਤੀ ਹੈ, ਤੁਹਾਡੇ ਸਾਹਮਣੇ ਉਹ ਵੀ ਸਰ ਤੁਸੀਂ ਆਪ ਰੋਜ਼ ਵਿਚਰਦੇ ਇਸ ਰੋਜ਼ ਲਾਈਨ ਦੇ ਵਿੱਚੋਂ। ਉਧਰ ਵੀ ਕਾਫੀ ਚਿਰ ਦਾ ਟੁੱਟਿਆ, ਇੱਧਰ ਵੀ ਦੋ ਮਹੀਨੇ ਹੋ ਗਏ ਇੱਧਰ ਟੁੱਟਿਆ ਹੈ। ਤੇ ਸਰ ਗਵਰਨਮੈਂਟ ਦੀ ਗਲਤੀ ਹੈਗੀ ਹੈ, ਕਾਰਪੋਰੇਸ਼ਨ ਦੀ ਗਲਤੀ ਹੈ, ਸਰਕਾਰ ਦੀ ਗਲਤੀ ਹੈ ਤੇ ਪਬਲਿਕ ਦਾ ਕੀ ਕਸੂਰ ਹੈਗਾ? ਡਰਾਈਵਰ ਵਿਚਾਰਾ ਆਊਟ ਆਫ ਸਟੇਟ ਤੋਂ, ਚਲੋ ਲੋਕਲ ਉਹਨੇ ਸਵਾਰੀ ਭਰੀ ਸੀ, ਜਿਹੜੀ Amarnath Yatra ਵਾਸਤੇ ਲੈ ਕੇ ਚੱਲਾ ਸੀਗਾ, ਉਹਦਾ ਵਿਚਾਰੇ ਦਾ ਹੀ ਕਸੂਰ ਹੈ, ਉਹਨੂੰ ਥੋੜ੍ਹਾ ਪਤਾ ਹੀ ਇੱਥੋਂ ਟਰੱਕ ਲੰਘੇਗਾ ਕਿ ਨਹੀਂ ਲੰਘੇਗਾ। ਇਹ ਤੇ ਸਰ ਹੁਣ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ, ਹਾਂ ਵੀ ਇਹ ਸਹੀ ਹੈ ਕਿ ਨਹੀਂ, ਗਲਤ ਹੈ।
ਠੀਕ
ਕਾਰਪੋਰੇਸ਼ਨ ਨੂੰ ਆਪਣਾ ਕੰਮ ਸਹੀ ਢੰਗ ਨਾਲ ਕਰਨਾ ਚਾਹੀਦਾ।
ਆਪਣਾ?
ਮੇਰਾ ਨਾਮ ਸਰ ਦੀਪਕ ਕੁਮਾਰ ਆ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਤੁਸੀਂ?
ਮੈਂ ਸਰ ਗਾਂਧੀ ਕੈਂਪ ਦਾ।
ਸਰ, ਇੱਥੇ ਅੰਡਰ ਬ੍ਰਿਜ ਦੇ ਕੋਲ ਜਿਹੜਾ ਹਾ- ਹਾਦਸਾ ਵਾਪਰਿਆ ਵਾ, ਤੁਹਾਨੂੰ ਇਸ ਦੇ ਬਾਰੇ ਕਿੱਦਾਂ ਇਨਫੋਰਮੇਸ਼ਨ ਮਿਲੀ ਹੈ?
ਸਰ, ਮੈਂ ਇੱਥੋਂ ਨਿਕਲਦਾ ਪਿਆ ਸੀ ਤੇ ਇੱਕਦਮ ਆਵਾਜ਼ ਕਾਫੀ ਜ਼ੋਰ ਕੇ ਆਈ ਹੈ ਤੇ ਮੈਂ ਲ- ਲਾਗੇ ਜਾ ਕੇ ਜੋ ਦੇਖਿਆ ਤੇ ਕਾਫੀ ਚੀਕਾਂ ਚੁੱਕ ਦੀ ਆਵਾਜ਼ ਆ ਰਹੀ ਸੀ, ਜੇ ਬੰਦੇ ਉੱਪਰ ਫਸੇ ਪਏ ਸੀ ਉਹਦੇ 'ਚ।
ਕਿੰਨੇ ਬੰਦੇ ਸੀਗੇ ਸਰ?
ਤਿੰਨ ਬੰਦੇ ਸੀ ਉਹਦੇ 'ਚ ਜੀ।
ਤਾਂ ਸਰ, ਬ- ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਸਰ, ਜਿਹੜੇ ਆਦਮੀ ਕਾਫੀ ਜ਼ਖਮੀ ਸੀ, ਪਰ ਉਹਨਾਂ ਨੂੰ ਸਿਵਲ ਹਸਪਤਾਲ।
ਤੇ ਜਿਹੜਾ ਟਰੱਕ ਸੀਗਾ ਕਿੱਦਾਂ ਅੰਦਰ ਫਸ ਗਿਆ, ਜਿਹੜਾ ਕਿ ਇੱਥੇ ਐਂਗਲ ਵਗੈਰਾ ਵੀ ਲੱਗੇ ਹੁੰਦੇ ਆ ਜਿਹੜੇ?
ਸਰ, ਐਂਗਲ ਪਿੱਛੇ ਕੋਈ ਨਹੀਂ ਲੱਗਾ ਹੋਇਆ, ਕੋਈ ਹਾਈਟ ਦਾ ਕੋਈ ਐਂਗਲ ਪਿੱਛੇ ਨਹੀਂ ਹੈਗਾ ਪਿੱਛੇ ਲੱਗਾ।
ਤਾਂ ਇਸ ਚੀਜ਼ ਨੂੰ ਨਿਗਮ ਦੀ ਕਿੱਦਾਂ ਸਮਝਦੇ ਲਾਪਰਵਾਹੀ ਨੂੰ ਤੁਸੀਂ?
ਲਾਪਰਵਾਹੀ ਨਗਰ ਨਿਗਮ ਦੀ ਲਾਪਰਵਾਹੀ ਹੈਗੀ ਹੈਗੀ ਤੇ ਮੈਂ ਥੋੜੀ ਡਰਾਈਵਰ ਦੀ ਵੀ ਲਾਪਰਵਾਹੀ ਮੰਨਦਾ ਕਿ ਜਿਹੜਾ ਬੋਡੀ ਦੇ ਉੱਪਰ ਜਿਹੜੇ ਤਿੰਨ ਬੰਦੇ ਬਿਠਾ ਕੇ, ਜਿਹਨੂੰ ਪਤਾ ਨਹੀਂ ਚੱਲਿਆ ਕਿ ਉੱਪਰ ਸਵਾਰੀਆਂ ਉੱਪਰ ਬਿਠਾਈਆਂ ਤੁਸੀਂ, ਜਿਹੜੇ ਕਿ ਇਲੀਗਲ ਹੈ ਜਿਹੜਾ ਕਿ
ਜਿਹੜੇ ਕਿ ਉਹ ਤੋਂ ਦੱਸਿਆ ਜਾ ਰਿਹਾ ਕਿ ਜਿਹੜੇ ਤਿੰਨ ਬੰਦੇ ਸੀਗੇ ਉਹ ਸਵਾਰੀਆਂ ਸੀਗੀਆਂ ਜਾਂ ਇਹਨਾਂ ਦੇ ਨਾਲ ਸੀਗੇ ਬੰਦੇ?
ਉਹ ਸਾਡੇ ਨਾਲ ਹੀ ਸੀ ਉਹਨਾਂ ਦਾ। ਇੱਕ ਦੀ ਇਹਨਾਂ ਲੰਗਰ ਸੀ, ਸੇਵਾ ਜਾ ਰਹੀ ਸੀ ਅਮਰਨਾਥ।
ਲਾਈਟ ਦਿਓ। ਚਲੋ ਬਾਈ ਜੀ, ਕੀ ਨਾਮ?
ਮੇਰਾ ਨਾਮ ਸੋਨੂ ਸੁਨਾਰਾ।
ਬਾਈ ਜੀ, ਕੀ ਗੱਲ ਕੀ ਹੋਈ ਹੈ?
ਗੱਲ ਏਦਾਂ ਭਾਈ, ਇਹ ਗੱਡੀ ਇੱਥੇ ਨਾ ਪੁੱਲ ਦੀ ਹਾਈਟ ਹੈਗੀ ਛੋਟੀ, ਇਹ ਗੱਡੀ ਤੇ ਦੂਰੋਂ ਦੇਖੋ ਨਾ ਪਤਾ ਨਹੀਂ ਲੱਗਦਾ ਕਿ ਇਹ ਗੱਡੀ ਲੰਘ ਜਾਏਗੀ ਨਹੀਂ। ਉਹ ਨਿਕਲ ਗਿਆ ਅੱਗੇ ਜਾ ਕੇ ਵਿਚਾਰਾ ਫਸ ਗਿਆ, ਤਿੰਨ ਬੰਦੇ ਬੈਠੇ ਸੀ ਗੱਡੀ ਦੇ ਉੱਪਰ।
ਬਾਈ ਜੀ, ਡਰਾਈਵਰ ਕਿੱਥੇ ਹੈ ਇਸ ਟਾਈਮ?
ਡਰਾਈਵਰ ਨੂੰ ਡਰਾਈਵਰ ਇੱਥੇ ਹੀ ਹੈ ਭਾਈ, ਉਹ ਵਿਚਾਰਾ ਘਬਰਾਇਆ ਪਿਆ ਵਾ।
ਇਸ ਵਿੱਚ ਕੀ ਕਿੱਦਾਂ ਦੇ ਦਿਓ, ਡੇਢ ਤੋਂ ਦੋ ਘੰਟੇ ਵਿੱਚ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਜਿਹੜਾ ਐਂਬੂਲੈਂਸ ਨੂੰ ਕੋਈ ਆਇਆ ਨਹੀਂ ਹਜੇ ਤੱਕ।
ਨਾ ਨਾ, ਕੋਈ ਵੀ ਨਹੀਂ ਆਇਆ ਭਾਈ ਹਜੇ ਤੱਕ।
ਕਿੱਦਾਂ ਦੇ ਦਿਓ ਕਾਰਗੁਜ਼ਾਰੀ ਪੁਲਿਸ ਦੀ?
ਤੁਹਾਡੇ ਸਾਹਮਣੇ ਹੀ ਹੈ ਭਾਈ, ਸ਼ਹਿਰ 'ਚ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ। ਜੇ ਕੋਈ ਪੁਲਿਸ ਦੀ ਹੋਵੇ ਏਦਾਂ ਕੋਈ ਡਰ ਹੋਵੇ ਕਿ ਏਦਾਂ ਦੇ ਚੋਰੀਆਂ ਚਕਾਰੀਆਂ ਰੋਜ਼ ਨਾ ਨਾ ਹੋਣ ਭਾਈ।
ਬੰਦੇ ਦੇ ਹਾਲਾਤ ਠੀਕ ਨੇ ਹੁਣ ਤਿੰਨਾਂ ਦੇ?
ਬੰਦੇ ਦੇ ਉੱਪਰ ਵਾਲੇ ਦੇ ਹਾਲਾਤ ਜਿਹੜੇ ਉੱਪਰ ਬੈਠੇ ਸੀ, ਥੱਲੇ ਵਾਲੇ ਦੇ ਠੀਕ ਆ, ਉੱਪਰ ਵਾਲੇ ਦੇ ਮਾੜੀ ਮੋਟੀ ਲੱਗੀ, ਵੈਸੇ ਬਚਾਅ ਹੋ ਗਿਆ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ।
ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਪਹਿਲਾਂ ਵੀ ਡਿਵਾਈਡਰ ਲੱਗਾ ਹੋਇਆ ਸੀ ਤੇ ਉਹ ਟੁੱਟ ਗਿਆ ਸੀ, ਤੁੜਾਇਆ ਗਿਆ, ਟੁੱਟ ਗਿਆ।
ਇਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ, ਇੱਥੇ ਹੁਣ ਕੌਂਸਲਰ ਸਾਹਿਬ ਹੈਗੇ ਕੋਈ, ਉਹ ਕਹਿੰਦੇ ਸੀ ਮੈਂ ਕਰਵਾ ਦਾਂਗਾ, ਉਹਨਾਂ ਨੇ ਕਿਹਾ ਜ਼ਰੂਰ ਦਿੱਤਾ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੀ।
ਮੈਂ ਚੈਕਿੰਗ ਇੰਚਾਰਜ।
ਠੀਕ ਹੈ।
Additional S H O division number ਚਾਰ।
ਸਰ, ਤੁਸੀਂ ਹੁਣ ਇੱਥੋਂ ਨਿਕਲ ਰਹੇ ਸੀਗੇ?
ਮੈਂ ਚੈਕਿੰਗ ਵਾਸਤੇ ਜਾ ਰਿਹਾ ਸੀ।
ਤੇ ਕੋਈ ਸਰ ਇਸ ਦੇ ਬਾਰੇ ਉਹ ਕਹਿ ਰਹੇ ਕਿ ਪ੍ਰਸ਼ਾਸਨ ਨੂੰ ਕਾਲ ਕੀਤੀ ਸੀ ਕਿ ਇਨਫੋਰਮੇਸ਼ਨ ਨਹੀਂ ਮਿਲੀ ਕੋਈ?
ਮੈਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ, ਪਰ ਮੈਂ ਐਕਟਿਵਾ ਗੱਭੇ ਖੜੀ ਦੇਖ ਕੇ ਤਾਂ ਮੈਂ ਆਪਣੀ ਗੱਡੀ ਰੋਕੀ ਆ, ਪਰ ਇਹਨਾਂ ਨੇ ਗਲਤ ਪਾਰਕਿੰਗ ਕੀਤੀ ਆ ਔਰ ਉਹ ਤੋਂ ਮੂਹਰੇ ਮੈਨੂੰ ਕਹਿਣ ਦੇ ਮੈਂ ਅਸ਼ਵਨੀ ਅਗਰਵਾਲ ਦਾ ਮੈਂ ਰਿਸ਼ਤੇਦਾਰ ਆ, ਮੈਂ ਉਹਦਾ ਫਰੈਂਡ ਆ, ਮੈਂ ਫਲਾਨਾ ਆ।
ਸਰ, ਇੱਥੇ ਇੱਕ ਟਰੱਕ ਜਿਹੜਾ ਕਿ ਰਾ- ਰਾਸ਼ਨ ਦਾ ਭਰਿਆ Amarnath Yatra ਤੇ ਜਾ ਰਿਹਾ ਸੀਗਾ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਅਸੀਂ ਇਹ ਤਾਂ ਨਹੀਂ ਹੈ ਹੋਇਆ ਤਾਂ ਉਹਨੂੰ ਬਚਾਉਣਾ ਸਾਡੀ ਜਿਹੜੀ ਹੈ ਜ਼ਿੰਮੇਵਾਰੀ, ਤੁਹਾਡੀ ਵੀ ਜ਼ਿੰਮੇਵਾਰੀ ਹੈ।
ਬਿਲਕੁਲ ਸਰ, ਪਰ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਨਹੀਂ ਨਾ ਸਮਝੀ ਆਪਣੀ।
ਪਰ ਹੁਣ ਹੁਣ ਤੁਸੀਂ ਗੱਲ ਕੀਤੀ ਤਾਂ ਅਸਲੀਅਤ ਆਪਾਂ ਨੂੰ ਕਲੀਅਰ ਹੋਵੇ।
ਬਿਲਕੁਲ
ਠੀਕ ਹੈ ਨਾ? ਪਰ ਜਦੋਂ ਤੇ ਲੱਗੇ
ਮੈਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵਾ ਸਰ, ਕਿਸੇ ਕਿਸੇ ਗਲੀ 'ਚ ਦੁਕਾਨ ਤੇ ਸਰ, ਗਲੀ 'ਚ ਕਿਤੇ ਤਿੰਨ ਵਾਹਨ ਲੱਗੇ ਹੁੰਦੇ ਆ, ਜਿਹੜਾ ਹੁਣ ਦੋ ਵਾਹਨ ਚੱਕੇ ਜਾਂਦੇ ਆ, ਲੋਕਾਂ ਲੱਗਦਾ ਕਿ ਇਹ ਸੈਂਟਰ 'ਤੇ ਲੱਗਾ, ਪਹਿਲਾਂ ਜਗ੍ਹਾ ਹੀ ਨਹੀਂ ਸੀ ਰੱਖਣ ਨੂੰ। ਹੁਣ ਇੱਥੇ ਕਾਫੀ ਰਸ਼ ਸੀਗਾ ਜੋ ਤੁਸੀਂ ਪਹਿਲਾਂ ਨਹੀਂ ਆਏ।
ਦੇਖੋ, ਹਰੇਕ ਨੂੰ ਆਪਾਂ ਆਪਾਂ ਨੂੰ ਆਪਣੀ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ ਕਿ ਨਹੀਂ?
ਨਹੀਂ, ਉਸ ਮੌਕੇ ਹੀ ਇਦਾਂ ਦਾ ਸੀ ਸਿਚੁਏਸ਼ਨ, ਹਾਲਾਤ ਇਦਾਂ ਦੇ।
ਪਰ ਜਦੋਂ ਜਦੋਂ ਠੀਕ ਹੋਵੇ ਉਸ ਦਾ ਆਪਾਂ ਕਲੀਅਰ ਕਰ ਲੈਣਾ।
ਮੋਟਰਸਾਈਕਲ ਖੜੇ ਭਾਜੀ, ਹੁਣ ਹੁਣ ਆਪਾਂ ਪਹਿਲਾਂ ਟਰੱਕ
ਉਹਦਾ ਕਲੀਅਰ ਕਰ ਲੈਣਾ। ਮੈਂ ਗੱਲ ਕਰਦਾ, ਉਸ ਤੋਂ ਬਾਅਦ ਆਪਾਂ ਕਲੀਅਰ ਕਰ ਲੈਣਾ ਚਾਹੀਦਾ ਕਿ ਆ ਆਪਣਾ ਬਹਿਸ
ਜੀ। ਜੀ।
ਕਿਹਨਾਂ ਨੂੰ ਕੀਤਾ ਪਹਿਲਾਂ?
ਹਾਂਜੀ।
ਇੰਟੀਮੇਸ਼ਨ ਕਿਹਨਾਂ ਨੂੰ ਦਿੱਤੀ?
ਸਰ, ਇੱਥੇ ਜਿੰਨੇ ਵੀ ਤੁਸੀਂ ਇੰਟੀਮੇਸ਼ਨ ਕਿਹਨੂੰ ਦਿੱਤੀ ਸੀ?
ਕਿਸੇ ਨੂੰ ਵੀ ਨਹੀਂ ਦਿੱਤੀ, ਸਾਰੀ ਮੀਡੀਆ
ਪ੍ਰਸ਼ਾਸਨ ਨੂੰ ਦਿੱਤੀ ਸੀ ਇਹਨਾਂ ਨੇ।
ਪ੍ਰਸ਼ਾਸਨ ਕਿਹਨੂੰ ਕੀਤਾ ਫੋਨ? ਕਿੱਥੇ ਕੀਤਾ?
ਤੁਸੀਂ
ਪ੍ਰਸ਼ਾਸਨ ਨੂੰ ਕਰੀਦਾ ਜੀ, ਇਹ ਆਪਾਂ ਨੂੰ ਸਪੈਸ਼ਲੀ ਤੁਹਾਡਾ ਨੰਬਰ ਤਾਂ ਹੈਗਾ ਨਹੀਂ ਸਰ।
ਤੁਸੀਂ ਕੰਟਰੋਲ ਰੂਮ ਤੇ ਫੋਨ ਕੀਤਾ ਸੀ?
ਕਿਹੜੇ ਕੰਟਰੋਲ?
ਸਰ।
ਸਰ, ਇਹ ਤਾਂ ਰਾਹਗੀਰ ਨੇ ਕੀਤਾ ਨਾ, ਆਪਾਂ ਤਾਂ ਬੰਦਿਆਂ ਨੂੰ ਕੱਢਦੇ ਪਏ ਸੀ ਬੜੀ ਮੁਸ਼ਕਿਲ। ਇਹ ਤਾਂ ਰਾਹਗੀਰ ਨੇ ਦੇਖੋ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ।
ਹੁਣ ਤੁਸੀਂ ਆਹ ਐਕਟਿਵਾ ਇਹ ਸਾਈਡ ਤੇ ਹੋਈ ਹੈ ਨਾ?
ਹਾਂਜੀ ਹਾਂਜੀ। ਬਿਲਕੁਲ ਸਰ।
ਭਾਜੀ, ਆਵਾਜਾਈ ਲੰਘ ਸਕਦੀ।
ਉਹ ਸਰ ਸਰ, ਮੰਨਦੇ ਆ ਜੀ। ਦੇਖੋ, ਮੇਰੀ ਗੱਲ ਸੁਣੋ, ਆਪਾਂ ਜੈਕ ਲੈ ਕੇ ਆਏ ਆਪਣਾ, ਅਸੀਂ ਸੱਪਲ ਲੈ ਕੇ, ਸਾਰੀਆਂ ਚੀਜ਼ਾਂ ਅਸੀਂ ਉਦੋਂ ਤੋੜ ਤੋੜ ਕੇ ਕੱਢਿਆ। ਉਦੋਂ ਦੇਖੋ ਉਹ ਸਾਡਾ ਬੰਦਾ।
ਉਸ ਗੱਲ ਨਾਲ
ਹਾਂਜੀ ਸਰ, ਤੇ ਇੱਥੋਂ ਗੱਡੀਆਂ ਸਰ, ਇੱਥੋਂ ਗੱਡੀਆਂ ਆ ਰਹੀਆਂ ਸੀ, ਰੋਂਗ ਸਾਈਡ ਆ ਰਹੇ ਸੀ। ਇੱਥੇ ਇੰਨਾ ਟ੍ਰੈਫਿਕ ਹੋਇਆ, ਉਦੋਂ ਪ੍ਰਸ਼ਾਸਨ ਨੇ ਦੇਖਿਆ?
ਚਲੋ ਯਾਰ, ਸਾਰੀਆਂ ਗੱਲਾਂ ਛੱਡੋ,
ਤੁਸੀਂ ਵੀ ਇਹ ਦੇਖਿਆ, ਤੁਸੀਂ ਉਹ
ਤੁਸੀਂ
ਟਰੱਕ ਬੈਕ ਕਰਾਉਂਦੇ ਵੇ ਜੋ ਤੁਸੀਂ ਇਹ ਟਰੱਕ ਬੈਕ ਹੋ ਰਿਹਾ ਸੀ, ਉਹ ਟਰੱਕ ਹੀ ਥੱਲੇ ਵੱਜਿਆ।
ਤੁਸੀਂ ਇਹ ਦੇਖੋ
ਭਾਈ, ਤਿੰਨ ਬੰਦੇ ਤਿੰਨ ਬੰਦੇ ਬੜੀ।